ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੀ ਸਾਖੀ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਇੱਕ ਸੱਪ ਦਾ ਸ਼ਿਕਾਰ ਕਿਉਂ ਕੀਤਾ। ਧੰਨ ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਦੀ ਜੰਗ ਜਿੱਤਣ ਤੋਂ ਬਾਅਦ ਕਾਂਗੜ ਭਾਈ ਜੋਧ ਰਾਏ ਜੀ ਦੇ ਕੋਲ ਰੁਕੇ ਤੇ ਇੱਕ ਦਿਨ ਗੁਰੂ ਹਰਿਗੋਬਿੰਦ ਸਾਹਿਬ ਜੀ ਸ਼ਿਕਾਰ ਕਰਨ ਦੇ ਲਈ ਜੰਗਲ ਵਿੱਚ ਨਿਕਲ ਗਏ। ਇੱਕ ਸੰਘਣੀ ਝਾੜੀ ਦੇ ਕੋਲ ਰੁਕ ਗਏ ਤੇ ਕੁਝ ਦੇਰ ਲਈ ਉੱਥੇ ਹੀ ਠਹਿਰ ਗਏ। ਤੇ ਥੋੜ੍ਹੀ ਦੇਰ ਬਾਅਦ ਇੱਕ ਬਹੁਤ ਵੱਡਾ ਸੱਪ ਉੱਥੋਂ ਝਾੜੀਆਂ ਦੇ ਵਿੱਚੋਂ ਨਿਕਲ ਆਇਆ। ਗੁਰੂ ਸਾਹਿਬ ਜੀ ਦੇ ਸਿੱਖਾਂ ਦੀ ਨਜ਼ਰ ਉਸ ਸੱਪ ਉੱਤੇ ਪਈ। ਉਹਨਾਂ ਨੇ ਉਸ ਸੱਪ ਨੂੰ ਪਰੇ ਹਟਾਉਣ ਕਰਨ ਲਈ ਬਹੁਤ ਯਤਨ ਕੀਤਾ। ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਸਿੱਖਾਂ ਨੂੰ ਇਸ ਚੀਜ਼ ਤੋਂ ਮਨ੍ਹਾ ਕਰ ਦਿੱਤਾ ਕਿ ਉਹ ਸੱਪ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਉਹਨਾਂ ਸਿੱਖਾਂ ਨੇ ਸੱਪ ਨੂੰ ਛੱਡ ਦਿੱਤਾ ਤੇ ਉਹ ਸੱਪ ਗੁਰੂ ਸਾਹਿਬ ਜੀ ਦੇ ਚਰਨਾਂ ਕੋਲ ਆ ਕੇ ਖਲੋ ਗਿਆ। ਗੁਰੂ ਸਾਹਿਬ ਜੀ ਨੇ ਆਪਣੇ ਸੱਜੇ ਪੈਰ ਨੂੰ ਜੁੱਤੀ ਵਿੱਚੋਂ ਬਾਹਰ ਕੱਢਿਆ ਤੇ ਸੱਪ ਦੇ ਸਿਰ ਉੱਤੇ ਲਾਇਆ ਤੇ ਸੱਪ ਦੇ ਸਿਰ ਉੱਤੇ ਲਾ ਦਿੱਤਾ। ਗੁਰੂ ਸਾਹਿਬ ਜੀ ਦਾ ਚਰਨ ਜਿਵੇਂ ਹੀ ਸੱਪ ਨੂੰ ਛੋਹਿਆ, ਉਹ ਸੱਪ ਸਿਰ ਤੋਂ ਲੈ ਕੇ ਧੜ ਤੱਕ ਪਾਟ ਗਿਆ ਤੇ ਸੱਪ ਦੇ ਵਿੱਚੋਂ ਖੂਨ ਦੇ ਨਾਲ ਨਾਲ ਕੀੜੇ ਵੀ ਬਾਹਰ ਨਿਕਲਣ ਲੱਗ ਪਏ। ਇਹ ਦੇਖ ਕੇ ਸਭ ਉੱਥੇ ਹੈਰਾਨ ਰਹਿ ਗਏ ਤੇ ਭਾਈ ਜੋਧ ਜੀ ਗੁਰੂ ਸਾਹਿਬ ਜੀ ਨੂੰ ਪੁੱਛਣ ਲੱਗੇ ਕਿ ਗੁਰੂ ਸਾਹਿਬ ਜੀ, ਮਰੇ ਹੋਏ ਸੱਪ ਦੇ ਤਾਂ ਕੀੜੇ ਪੈ ਸਕਦੇ ਹਨ, ਪਰ ਇਸ ਦੇ ਤਾਂ ਜਿੰਦੇ ਦੇ ਹੀ ਕੀੜੇ ਪਏ ਹੋਏ ਹਨ। ਜਿਉਂਦੇ ਸੱਪ ਵਿੱਚ ਕੀੜੇ ਕਿਵੇਂ ਹੋ ਸਕਦੇ ਹਨ? ਕਿਰਪਾ ਕਰਕੇ ਸਾਨੂੰ ਇਸ ਬਾਰੇ ਦੱਸੋ। ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਇਹ ਸੱਪ ਪਿਛਲੇ ਜਨਮ ਵਿੱਚ ਇੱਕ ਪਖੰਡੀ ਸਾਧੂ ਸੀ, ਜਿਹੜਾ ਕਿ ਆਪਣੇ ਪਖੰਡਾਂ ਨਾਲ ਲੋਕਾਂ ਨੂੰ ਆਪਣੇ ਪਿੱਛੇ ਲਾ ਕੇ ਉਹਨਾਂ ਤੋਂ ਆਪਣੀ ਸੇਵਾ ਕਰਵਾਉਂਦਾ ਹੁੰਦਾ ਸੀ। ਲੋਕ ਇਸ ਨੂੰ ਮਾਇਆ ਦੇ ਰੂਪ ਵਿੱਚ ਬਹੁਤ ਸਾਰੀ ਭੇਟਾ ਦਿੰਦੇ ਸਨ ਤੇ ਇਹ ਉਸ ਨਾਲ ਖੂਬ ਮੌਜ ਕਰਦਾ ਤੇ ਖੁੱਲ੍ਹੀ ਐਸ਼ ਉਡਾਉਂਦਾ ਸੀ। ਇੱਕ ਵਾਰੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਹੋਏ ਇਸ ਸਾਧੂ ਦੇ ਪਿੰਡ ਵਿੱਚ ਪਹੁੰਚ ਗਏ, ਜਿਸ ਦਾ ਨਾਮ ਲੰਬ ਵਾਲੀ ਸੀ। ਪਿੰਡ ਵਿੱਚ ਪਹੁੰਚਦਿਆਂ ਹੀ ਭਾਈ ਮਰਦਾਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ ਕਿ ਗੁਰੂ ਸਾਹਿਬ ਜੀ, ਮੈਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਹੈ। ਤਾਂ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ, ਜਾ, ਜਾ ਕੇ ਇੱਥੋਂ ਥੋੜ੍ਹੀ ਦੂਰ ਤੇ ਹੀ ਇੱਕ ਰੇਤ ਦਾ ਟਿੱਬਾ ਆਵੇਗਾ ਤੇ ਉਸ ਟਿੱਬੇ ਉੱਤੇ ਇੱਕ ਸਾਧੂ ਰਹਿੰਦਾ ਹੈ, ਜਾ ਉਸ ਸਾਧੂ ਕੋਲ ਜਾ, ਉਸ ਸਾਧੂ ਕੋਲ ਜਾ ਕੇ ਪਾਣੀ ਪੀ ਆ। ਗੁਰੂ ਸਾਹਿਬ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਉਸ ਸਾਧੂ ਕੋਲ ਪਹੁੰਚ ਗਿਆ ਤੇ ਉਸ ਸਾਧੂ ਨੂੰ ਪਾਣੀ ਪੀਣ ਲਈ ਬੇਨਤੀ ਕਰਨ ਲੱਗਾ।
ਪਰ ਉਹ ਸਾਧੂ ਉਸ ਵੇਲੇ ਆਰਾਮ ਕਰ ਰਿਹਾ ਸੀ। ਜੇਕਰ ਤੁਸੀਂ ਪਾਣੀ ਪੀਣਾ ਹੈ ਤਾਂ ਥੋੜ੍ਹੀ ਦੇਰ ਇੰਤਜ਼ਾਰ ਕਰੋ, ਮੇਰੇ ਚੇਲੇ ਆਉਣਗੇ ਤੇ ਉਹ ਤੁਹਾਨੂੰ ਆ ਕੇ ਪਾਣੀ ਪਿਲਾ ਦੇਣਗੇ। ਜਿੰਨੀ ਦੇਰ ਮੇਰੇ ਚੇਲੇ ਨਹੀਂ ਆਉਂਦੇ, ਓਨੀ ਦੇਰ ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ। ਉਹ ਸਾਧੂ ਮੰਜੇ ਤੋਂ ਜ਼ਰਾ ਵੀ ਨਹੀਂ ਹਿੱਲਿਆ, ਕਿਉਂਕਿ ਉਸ ਨੂੰ ਕੰਮ ਕਰਨਾ ਬਿਲਕੁਲ ਪਸੰਦ ਨਹੀਂ ਸੀ। ਸਿਰਫ ਲੋਕਾਂ ਦੇ ਪੈਸਿਆਂ ਤੇ ਐਸ਼ ਕਰਨੀ ਚੰਗੀ ਲੱਗਦੀ ਸੀ। ਭਾਈ ਮਰਦਾਨਾ ਜੀ ਪਾਣੀ ਪੀਣ ਲਈ ਕਾਫੀ ਦੇਰ ਤੱਕ ਇੰਤਜ਼ਾਰ ਕਰਦੇ ਰਹੇ, ਪਰ ਉਸ ਸਾਧੂ ਦਾ ਕੋਈ ਵੀ ਚੇਲਾ ਉੱਥੇ ਨਾ ਪਹੁੰਚਿਆ। ਕੁਝ ਦੇਰ ਬਾਅਦ ਭਾਈ ਮਰਦਾਨਾ ਜੀ ਉੱਥੋਂ ਥੱਕ ਹਾਰ ਕੇ ਬਿਨਾਂ ਪਾਣੀ ਪੀਤੇ ਹੀ ਗੁਰੂ ਸਾਹਿਬ ਜੀ ਕੋਲ ਆ ਗਏ। ਇਹ ਸਾਰੀ ਕਹਾਣੀ ਗੁਰੂ ਸਾਹਿਬ ਜੀ ਨੂੰ ਆ ਕੇ ਦੱਸੀ ਤਾਂ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਆਪ ਉਸ ਸਾਧੂ ਕੋਲ ਚੱਲ ਪਏ ਤੇ ਉਸ ਦੇ ਡੇਰੇ ਤੇ ਪਹੁੰਚ ਗਏ। ਤਾਂ ਕੀ ਦੇਖਦੇ ਹਨ ਕਿ ਉਹ ਸਾਧੂ ਬੜੇ ਆਰਾਮ ਨਾਲ ਲੰਮੇ ਪਿਆ ਹੋਇਆ ਸੀ। ਤਾਂ ਸਾਧੂ ਨੂੰ ਇਸ ਤਰ੍ਹਾਂ ਸੁੱਤਿਆਂ ਪਿਆਂ ਦੇਖ ਕੇ ਸੁਭਾਵਿਕ ਹੀ ਗੁਰੂ ਸਾਹਿਬ ਜੀ ਦੇ ਮੂੰਹੋਂ ਬਚਨ ਨਿਕਲ ਗਏ ਕਿ ਸਲਾਰ ਵਾਂਗੂ ਲੰਮਾ ਪਿਆ ਹੋਇਆ ਹੈ, ਕਿ ਜੇਕਰ ਤੂੰ ਉੱਠ ਕੇ ਮਰਦਾਨੇ ਨੂੰ ਪਾਣੀ ਪਿਆ ਦਿੰਦਾ ਤਾਂ ਤੇਰਾ ਕੀ ਵਿਗੜਦਾ ਸੀ? ਤਾਂ ਇਹ ਗੱਲ ਸੁਣ ਕੇ ਉਹ ਸਾਧੂ ਗੁਰੂ ਸਾਹਿਬ ਜੀ ਦੇ ਚਿਹਰੇ ਵੱਲ ਦੇਖਣ ਲੱਗਾ ਤੇ ਦੇਖਦਿਆਂ ਸਾਰ ਹੀ ਗੁਰੂ ਸਾਹਿਬ ਜੀ ਦੇ ਚਰਨੀਂ ਢਹਿ ਪਿਆ, ਕਿਉਂਕਿ ਉਹ ਗੁਰੂ ਸਾਹਿਬ ਜੀ ਦੇ ਰੂਹਾਨੀ ਚਿਹਰੇ ਵੱਲ ਦੇਖ ਕੇ ਇਹ ਸਮਝ ਚੁੱਕਿਆ ਸੀ ਕਿ ਉਹ ਇੱਕ ਆਮ ਸਾਧੂ ਨਹੀਂ ਹਨ ਤੇ ਇਹਨਾਂ ਸਾਧੂ ਸੰਤਾਂ ਦੇ ਮੂੰਹੋਂ ਨਿਕਲਿਆ ਹੋਇਆ ਬੋਲ ਕਦੀ ਖਾਲੀ ਨਹੀਂ ਜਾਂਦਾ। ਤੇ ਫਿਰ ਸਾਧੂ ਗੁਰੂ ਸਾਹਿਬ ਜੀ ਨੂੰ ਪੁੱਛਣ ਲੱਗਾ ਕਿ ਮੈਨੂੰ ਪਤਾ ਹੈ ਆਪ ਜੀ ਦੇ ਮੂੰਹੋਂ ਨਿਕਲੇ ਬਚਨ ਸੱਚ ਹੋ ਜਾਣਗੇ, ਕਰਕੇ ਮੈਨੂੰ ਹੁਣ ਇਹ ਦੱਸੋ ਕਿ ਮੇਰਾ ਉਧਾਰ ਕਿਵੇਂ ਹੋਵੇਗਾ, ਮੇਰੀ ਜੂਨੀ ਕਿਵੇਂ ਕੱਟੀ ਜਾਵੇਗੀ? ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ, ਹੁਣ ਅਸੀਂ ਛੇਵੇਂ ਜਾਮੇ ਵਿੱਚ ਆਵਾਂਗੇ ਤੇ ਉਦੋਂ ਹੀ ਤੇਰਾ ਉਧਾਰ ਹੋਵੇਗਾ। ਇਹ ਸ਼ਬਦ ਕਹਿਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਉੱਥੋਂ ਅੱਗੇ ਵੱਲ ਚੱਲ ਪਏ ਤੇ ਉਸ ਤੋਂ ਬਾਅਦ ਉਸ ਸਾਧੂ ਦੀ ਮੌਤ ਹੋ ਗਈ। ਪਰ ਮਰਨ ਲੱਗਿਆਂ ਵੀ ਉਸ ਦੀ ਸੁਰਤ ਉਸ ਮਾਇਆ ਵਿੱਚ ਹੀ ਸੀ ਜੋ ਉਸ ਨੇ ਲੋਕਾਂ ਤੋਂ ਇਕੱਠੀ ਕਰੀ ਹੋਈ ਸੀ। ਇਸ ਕਰਕੇ ਉਹ ਸੱਪ ਦੀ ਜੂਨੀ ਵਿੱਚ ਪੈ ਗਿਆ ਤੇ ਇਸ ਦੇ ਢਿੱਡ ਵਿੱਚ ਜੋ ਕੀੜੇ ਪਏ ਸਨ, ਉਹ ਇਸ ਦੇ ਭਗਤ ਸਨ, ਜਿਹੜੇ ਕਿ ਇਸ ਨੂੰ ਹਰ ਪਲ ਅੰਦਰ ਹੀ ਅੰਦਰ ਖਾ ਰਹੇ ਸਨ। ਜਿਵੇਂ ਪਹਿਲਾਂ ਇਸ ਨੇ ਉਹਨਾਂ ਦੇ ਪੈਸਿਆਂ ਨੂੰ ਖਾਧਾ ਸੀ, ਹੁਣ ਉਹ ਭਗਤ ਇਸ ਨੂੰ ਕੀੜਿਆਂ ਦੇ ਰੂਪ ਵਿੱਚ ਖਾ ਰਹੇ ਸਨ। ਤੇ ਅੱਜ ਉਸ ਸਾਧੂ ਦਾ ਤੇ ਉਸ ਦੇ ਭਗਤਾਂ ਦਾ ਉਧਾਰ ਹੋ ਚੁੱਕਿਆ ਹੈ ਤੇ ਉਹਨਾਂ ਦੀ 84 ਕੱਟੀ ਜਾ ਚੁੱਕੀ ਹੈ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।